ਬਹੁਤ ਪਿਆਰੇ ਦੋਸਤੋ, ਕਾਫੀ ਦਿਨਾਂ ਦਾ ਮੈਂ ਕਿਤਾਬਾਂ 'ਤੇ ਕੋਈ ਵੀਡੀਓ ਨਹੀਂ ਸੀ ਬਣਾ ਸਕਿਆ। ਉਸ ਦਾ ਕਾਰਨ ਇਹ ਸੀ ਕਿ ਕੁਝ ਕਿਤਾਬਾਂ ਗਹਿਰ ਗੰਭੀਰ ਵਿਚਾਰ ਚਰਚਾ ਦੀ ਮੰਗ ਕਰਦੀਆਂ, ਬਹੁਤ ਅਧਿਐਨ ਦੀ ਮੰਗ ਕਰਦੀਆਂ। ਅਜਿਹੀ ਇੱਕ ਕਿਤਾਬ ਆ ਮੇਰਾ ਪਿੰਡ। ਚਾਹੇ ਤੁਸੀਂ ਬੀ ਏ ਦੇ ਵਿੱਚ ਦੇਖੋਗੇ, ਚਾਹੇ ਤੁਸੀਂ ਐਮ ਏ ਦੇ ਵਿੱਚ ਦੇਖੋਗੇ ਜਾਂ ਕਿਸੇ ਵੀ ਖੋਜ ਕਾਰਜ ਦੇ ਵਿੱਚ ਦੇਖੋਗੇ, ਇਸ ਕਿਤਾਬ ਤੋਂ ਬਿਨਾਂ ਤੁਹਾਡਾ ਖੋਜ ਕਾਰਜ ਨੇਪਰੇ ਨਹੀਂ ਚੜ੍ਹਨਾ, ਵਿਸ਼ੇਸ਼ ਤੌਰ 'ਤੇ ਪੰਜਾਬ ਦੇ ਸੱਭਿਆਚਾਰ ਦੇ ਸੰਬੰਧ ਵਿੱਚ। ਇਹ ਕਿਤਾਬ ਬਹੁਤ ਮਹਾਨ ਆ। ਇਸ ਕਿਤਾਬ ਦਾ ਨਾਂ ਹੈ ਮੇਰਾ ਪਿੰਡ, ਜੋ ਕਿ ਲਿਖੀ ਹੋਈ ਹੈ ਗਿਆਨੀ ਗੁਰਦਿੱਤ ਸਿੰਘ ਦੀ। ਗਿਆਨੀ ਗੁਰਦਿੱਤ ਸਿੰਘ ਜੀ ਕੌਣ ਸਨ, ਉਹਨਾਂ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦੇਵਾਂ ਕਿ ਇਹ ਇਸ ਕਿਤਾਬ ਦਾ ਪਿਛਲਾ ਹਿੱਸਾ ਹੈ ਅਤੇ ਜਿਸ ਦੇ ਵਿੱਚ ਗਿਆਨੀ ਗੁਰਦਿੱਤ ਸਿੰਘ ਜੀ ਬਾਰੇ ਦੱਸਿਆ ਗਿਆ। ਗਿਆਨੀ ਗੁਰਦਿੱਤ ਸਿੰਘ ਸਾਹਿਤ ਅਤੇ ਗੁਰਬਾਣੀ ਦੇ ਸੰਗਮ ਸਨ। ਪੰਜਾਬੀ ਸਾਹਿਤ ਦੇ ਖੇਤਰ ਵਿੱਚ ਭਾਸ਼ਾ ਵਿਭਾਗ ਪੰਜਾਬ ਨੇ ਉਹਨਾਂ ਨੂੰ ਸਾਹਿਤ ਸ਼੍ਰੋਮਣੀ ਦੇ ਪੁਰਸਕਾਰ ਨਾਲ ਸਨਮਾਨਿਤ ਕੀਤਾ। ਉਸ ਤੋਂ ਪਹਿਲਾਂ ਉੱਨੀ ਸੌ ਇਕਾਨਵੇਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਨੇ ਉਹਨਾਂ ਨੂੰ ਗੁਰਮਤਿ ਆਚਾਰੀਆ ਦੀ ਪਦਵੀ ਬਖਸ਼ੀ। ਪਿੰਡ ਮਿੱਠੇਵਾਲ, ਰਿਆਸਤ ਮਲੇਰਕੋਟਲਾ ਵਿੱਚ ਚੌਵੀ ਫਰਵਰੀ ਉੱਨੀ ਸੌ ਤੇਈ ਨੂੰ ਜਨਮੇ ਗਿਆਨੀ ਗੁਰਦਿੱਤ ਸਿੰਘ ਜੀ ਦਾ ਬਚਪਨ ਆਧੁਨਿਕ ਸਾਧਨਾਂ ਦੀ ਪਹੁੰਚ ਤੋਂ ਬਹੁਤ ਦੂਰ ਪੰਜਾਬ ਦੇ ਨਰੋਈ ਜਾਨ ਵਾਲੇ ਲੋਕਾਂ ਦੀਆਂ ਜੀਵਨ ਝਲਕੀਆਂ ਵੇਖਦਿਆਂ ਬਤੀਤ ਹੋਇਆ। ਪਿੰਡਾਂ ਦੀ ਸ਼ਹਿਦ ਵਰਗੇ ਗੀਤਾਂ ਨਾਲ ਨਸ਼ਿਆਈ ਠੁੱਕਦਾਰ ਬੋਲੀ ਦੀ ਗੁੜ੍ਹਤੀ ਉਹਨਾਂ ਨੂੰ ਪਿੰਡ ਦੇ ਵੱਡੇ ਵਡੇਰਿਆਂ ਤੋਂ ਮਿਲੀ। ਉਹ ਪੰਜਾਬ ਵਿਧਾਨ ਪਰਿਸ਼ਦ ਦੇ ਉੱਨੀ ਸੌ ਅਠਵੰਜਾ ਤੋਂ ਇਕਾਹਠ ਤੱਕ ਮੈਂਬਰ ਰਹੇ। ਉਹਨਾਂ ਦੇ ਸਿਆਸੀ ਜੀਵਨ ਦੀਆਂ ਪ੍ਰਾਪਤੀਆਂ ਪਦਵੀਆਂ ਨਹੀਂ ਸਨ, ਬਲਕਿ ਪੰਜਾਬੀ ਬੋਲੀ ਅਤੇ ਧਰਮ ਦੀ ਸੇਵਾ ਨਾਲ ਸੰਬੰਧਿਤ ਦੋ ਨਿੱਘਰ ਪ੍ਰਸਤਾਵ ਸਨ, ਜਿਨ੍ਹਾਂ ਕਰਕੇ ਗੁਰੂ ਕਾਸ਼ੀ ਤਖਤ ਸ੍ਰੀ ਦਮਦਮਾ ਸਾਹਿਬ ਸਿੱਖਾਂ ਦੇ ਪੰਜਵਾਂ ਤਖਤ ਮੰਨੇ ਗਏ ਅਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਸਥਾਪਨਾ ਹੋਈ। ਉਹ ਰੋਜ਼ਾਨਾ ਪੰਜਾਬ ਪ੍ਰਕਾਸ਼ ਦੇ ਪ੍ਰਕਾਸ਼ਕ ਅਤੇ ਸੰਪਾਦਕ ਸੀ, ਜੋ ਕਿ ਪਿੱਛੋਂ ਹਫ਼ਤਾਵਾਰੀ ਅਖਬਾਰ ਬਣ ਗਿਆ। ਇਸ ਰਾਹੀਂ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਬਾਰੇ ਖੋਜ ਦੇ ਸਿੱਟੇ ਲਗਾਤਾਰ ਪੇਸ਼ ਕੀਤੇ। ਇਸ ਜ਼ਰੀਏ ਨਾਲ ਪਾਠਕਾਂ ਨੂੰ ਪਹਿਲੀ ਵਾਰ ਸਿੱਖਾਂ ਦੇ ਸਭ ਤੋਂ ਪੁਰਾਤਨ ਸਰੋਤ ਧਰਮ ਗ੍ਰੰਥ ਗੁਰੂ ਹਰਸਹਾਇ ਵਾਲੀਆਂ ਪੋਥੀਆਂ ਅਤੇ ਗੋਇੰਦਵਾਲ ਵਾਲੀਆਂ ਪੋਥੀਆਂ ਬਾਰੇ ਜਾਣਕਾਰੀ ਮਿਲੀ। ਉਹਨਾਂ ਨੇ ਜੀਵਨ ਸੰਦੇਸ਼ ਅਤੇ ਸਿੰਘ ਸਭਾ ਪੱਤਰਿਕਾ ਵੀ ਪ੍ਰਕਾਸ਼ਿਤ ਕੀਤੇ। ਪੱਤਰਿਕਾ ਦੇ ਵਿਸ਼ੇਸ਼ ਅੰਕਾਂ ਨਾਲ ਅਤੇ ਪਾਠ ਬੋਧ ਸਮਾਗਮਾਂ ਰਾਹੀਂ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਚਾਰ ਅਤੇ ਪ੍ਰਸਾਰ ਦੀ ਸੇਵਾ ਜਾਰੀ ਰੱਖੀ, ਜਿਸ ਦਾ ਸਦੀਵੀ ਰੂਪ ਬਣਿਆ ਸ੍ਰੀ ਗੁਰੂ ਗ੍ਰੰਥ ਵਿੱਦਿਆ ਕੇਂਦਰ ਦਿੱਲੀ ਅਤੇ ਚੰਡੀ ਚੰਡੀਗੜ੍ਹ ਦੀ ਸਥਾਪਨਾ। ਗਿਆਨੀ ਜੀ ਸਤਾਰਾਂ ਜਨਵਰੀ ਦੋ ਹਜ਼ਾਰ ਸੱਤ ਨੂੰ ਅਕਾਲ ਚਲਾਣਾ ਕਰ ਗਏ। ਇਹ ਸੀ ਗਿਆਨੀ ਗੁਰਦਿੱਤ ਸਿੰਘ ਜੀ ਬਾਰੇ। ਹੁਣ ਆਪਾਂ ਇਸ ਕਿਤਾਬ ਬਾਰੇ ਆਉਂਦੇ ਹਾਂ।
ਇਸ ਕਿਤਾਬ ਦਾ ਜਿਹੜਾ ਹੈ ਬਾਹਰਲਾ ਹਿੱਸਾ ਹੀ ਬਹੁਤ ਖੂਬਸੂਰਤ ਆ, ਪਰ ਜਿਹੜੀ ਮੇਨ ਗੱਲ ਆ, ਇਸ ਦਾ ਜਿਹੜਾ ਬੰਦ ਲਿਖੇ ਨੇ, ਪੰਜਾਬੀ ਦੇ ਬਹੁਤ ਵੱਡੇ ਲੇਖਕ ਹੋਏ ਨੇ, ਇਕੱਲੇ ਲੇਖਕ ਨਹੀਂ ਹੋਏ, ਭਾਸ਼ਾ ਵਿਗਿਆਨੀ ਵੀ ਹੋਏ ਨੇ ਮਹਿੰਦਰ ਸਿੰਘ ਰੰਧਾਵਾ, ਅਤੇ ਨਾਲ ਨਾਲ ਉਹ ਵਿਗਿਆਨਕ ਵੀ ਹੋਏ ਨੇ। ਇਸ ਤੋਂ ਬਾਅਦ ਇਹਦੀ ਭੂਮਿਕਾ ਲਿਖੀ ਆ ਪੰਜਾਬ ਦੇ ਉਸ ਵੇਲੇ ਦੇ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਨੇ। ਪੰਜਾਬ ਪ੍ਰਾਂਤ ਦਾ ਵਾਸਤਵਿਕ ਚਿੱਤਰ ਨਾਂ ਦਾ ਜਿਹੜਾ ਹੈ ਮੁੱਖ ਬੰਦ ਲਿਖਿਆ ਜੋਧ ਸਿੰਘ ਪ੍ਰਿੰਸੀਪਲ ਨੇ। ਪ੍ਰਸ਼ੰਸਾ ਲਿਖੀ ਆ ਪੰਜਾਬੀ ਦੇ ਬਹੁਤ ਵੱਡੇ ਲੇਖਕ ਗੁਰਬਖਸ਼ ਸਿੰਘ ਪ੍ਰੀਤਲੜੀ ਨੇ। ਸਵਾਗਤ ਪ੍ਰੋਫੈਸਰ ਪ੍ਰੀਤਮ ਸਿੰਘ ਜੀ ਨੇ ਕੀਤਾ ਅਤੇ ਨਾਲ ਅੰਮ੍ਰਿਤਾ ਪ੍ਰੀਤਮ ਦੇ ਵੀ ਇੱਕ ਦੋ ਲਾਈਨਾਂ ਦੇ ਵਿੱਚ ਸ਼ਬਦ ਆਏ ਨੇ। ਇਸ ਭਾਗ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ, ਦੋ ਦੇ ਵੀ ਤਿੰਨ ਹਿੱਸਿਆਂ ਵਿੱਚ। ਪਹਿਲਾ ਭਾਗ ਹੈ ਜਿਹੜਾ ਮੁੱਖ ਕਿਤਾਬ ਦਾ, ਉਹਦੇ ਵਿੱਚ ਜਿਹੜੇ ਲੇਖ ਨੇ ਮੇਰੇ ਪਿੰਡ ਦਾ ਮੂੰਹ ਮੱਥਾ, ਮੇਰੇ ਵੱਡੇ ਵਡੇਰੇ। ਇਸ ਦੇ ਵਿੱਚ ਇਹ ਪਾਠ ਜਿਹੜਾ ਹੈ ਦਸਵੀਂ ਜਮਾਤ ਦੇ ਵਿੱਚ ਵੀ ਲੱਗਿਆ ਹੋਇਆ, ਜਿਸ ਦੇ ਵਿੱਚ ਲੇਖਕ ਨੇ ਆਪਣੇ ਵੱਡੇ ਵਡੇਰਿਆਂ ਦੇ ਬਾਹੂਬਲ ਬਾਰੇ ਜ਼ਿਕਰ ਕੀਤਾ ਹੈ। ਇਸ ਤੋਂ ਬਾਅਦ ਇਸ ਕਿਤਾਬ ਦੇ ਵਿੱਚ ਮੇਰਾ ਬਚਪਨ, ਮੇਰੇ ਪਿੰਡ ਦਾ ਆਂਢ ਗੁਆਂਢ, ਕੰਮ ਧੰਦੇ ਤੇ ਆਰ ਪਾਰ, ਮੇਰੇ ਪਿੰਡ ਦੇ ਇਸ਼ਟ, ਸੰਤਾਂ ਸਾਧਾਂ ਲਈ ਸ਼ਰਧਾ, ਹਾੜਾਂ ਦੇ ਦੁਪਹਿਰੇ, ਸਿਆਲਾਂ ਦੀਆਂ ਧੂਣੀਆਂ, ਮੇਰੇ ਪਿੰਡ ਦੇ ਗਾਲੜੀ, ਭਾਂਤ ਸੰਭਾਤੀ ਦੁਨੀਆ, ਵਹਿਮ ਭਰਮ, ਤਿੱਥ ਤਿਉਹਾਰ, ਤੀਆਂ, ਵੰਗਾਂ ਤੇ ਮਹਿੰਦੀ, ਤੀਆਂ ਦਾ ਗਿੱਧਾ ਅਤੇ ਤ੍ਰਿੰਜਣ। ਇਹ ਹੈ ਜੋ ਉਸਨੇ ਆਪਣੇ ਪਿੰਡ ਬਾਰੇ ਦੱਸਣ ਦਾ ਲੇਖਕ ਨੇ ਯਤਨ ਕੀਤਾ। ਦੇਖਿਆ ਤੌਰ 'ਤੇ ਇਉਂ ਲੱਗਦਾ ਸ਼ਾਇਦ ਲੇਖਕ ਨੇ ਸਿਰਫ ਮਿੱਠੇਵਾਲ ਪਿੰਡ ਦੀ ਗੱਲ ਕੀਤੀ ਹੈ, ਪਰ ਇਹ ਸਾਰੇ ਪੰਜਾਬ ਦਾ ਉਸ ਵੇਲੇ ਦੇ ਪਿੰਡਾਂ ਦਾ ਦ੍ਰਿਸ਼ ਹੈ। ਦੂਜੇ ਭਾਗ ਵਿੱਚ ਅਸੀਂ ਕੀ ਦੇਖਦੇ ਹਾਂ ਕਿ ਜਨਮ ਸਮੇਂ ਦੀਆਂ ਰੀਤਾਂ, ਮੁੰਡੇ ਦੀ ਛਟੀ, ਵਿਆਹ ਸ਼ਾਦੀ ਦੀ ਤਿਆਰੀ, ਵਿਆਹ, ਬਾਬਲ ਤੇਰਾ ਪੁੰਨ ਹੋਵੇ, ਢੋਲਕ ਗੀਤ, ਦਿਓਰ ਭਾਬੀ, ਲਾਵਾਂ ਤੇ ਫੇਰੇ, ਕੁੜੀ ਦੀ ਵਿਦਾਈ, ਨਾਨਕ ਛੱਕ ਦਾ ਗਿੱਧਾ, ਮਰਨ ਸਮੇਂ ਦੀਆਂ ਰਸਮਾਂ ਅਤੇ ਸਿਆਪਾ। ਇਹ ਰਸਮਾਂ ਬਾਰੇ ਇਸ ਤੋਂ ਵਧੀਆ ਕਿਤਾਬ ਕੋਈ ਨਹੀਂ ਮਿਲਦੀ ਪੰਜਾਬ ਦੇ ਵਿੱਚ। ਜਦੋਂ ਵੀ ਅਸੀਂ ਰਸਮ ਰਿਵਾਜ ਦੇਖਦੇ ਹਾਂ, ਪੰਜਾਬ ਦੇ ਵਿੱਚ ਕਿਹੜੇ ਕਿਹੜੇ ਰਸਮ ਰਿਵਾਜ ਚੱਲਦੇ ਸੀਗੇ, ਉਹ ਸਾਰਾ ਕੁਝ ਇਸ ਕਿਤਾਬ ਦੇ ਵਿੱਚ ਦਿੱਤਾ ਹੋਇਆ। ਅਕਸਰ ਅਸੀਂ ਦੇਖਦੇ ਹਾਂ ਕਿ ਸਾਡੀਆਂ ਔਰਤਾਂ ਜੋ ਵੀ ਸਾਨੂੰ ਕੁਝ ਕਹਿੰਦੀਆਂ ਕਿਸੇ ਰਸਮ ਰਿਵਾਜ ਬਾਰੇ, ਉਹ ਕਿਤੇ ਨਾ ਕਿਤੇ ਸਾਡੇ ਸੱਭਿਆਚਾਰ ਨਾਲ ਜੁੜਿਆ ਹੁੰਦਾ। ਇਸ ਤੋਂ ਬਾਅਦ ਇਸ ਕਿਤਾਬ ਬਾਰੇ ਜਿਹੜੇ ਵਿਚਾਰ ਦਿੱਤੇ ਹੈ, ਉਹ ਵੀ ਮਹੱਤਵਪੂਰਨ ਹੈ। ਵਾਰਤਕ ਦੇ ਮੈਦਾਨ ਵਿੱਚ ਝੰਡਾ, ਇਹ ਈਸ਼ਵਰ ਚਿੱਤਰਕਾਰ ਦਾ ਲੇਖ ਹੈ। ਲੋਕ ਪਰੰਪਰਾ ਦਾ ਨਵਾਂ ਜਨਮ ਪੰਜਾਬੀ ਦੇ ਬਹੁਤ ਵੱਡੇ ਲੇਖਕ ਦਵਿੰਦਰ ਸਤਿਆਰਥੀ ਨੇ ਲਿਖਿਆ। ਡਿਲਾਈਟਫੁਲ ਐਸੇ ਅੰਗਰੇਜ਼ੀ ਦੇ ਬਹੁਤ ਵੱਡੇ ਲੇਖਕ ਖੁਸ਼ਵੰਤ ਸਿੰਘ ਨੇ ਲਿਖਿਆ। ਆਊਟਸਟੈਂਡਿੰਗ ਨੋਵਲ, ਇਹ ਬਹੁਤ ਮਹੱਤਵਪੂਰਨ ਹੈ, ਇਨਸਾਈਕਲੋਪੀਡੀਆ ਬ੍ਰਿਟੈਨਿਕਾ ਨੇ ਇਹਨਾਂ ਬਾਰੇ ਲਿਖਿਆ।
ਇਤਿਹਾਸਕ ਮਹੱਤਵ ਜੈ ਚੰਦਰ ਵਿਦਿਆ ਸਾਗਰ ਨੇ ਲਿਖਿਆ। ਧੜਕਦਾ ਸੋਹਜ ਮਲੂਕ ਕਲਾ ਦ੍ਰਿਸ਼ ਡਾਕਟਰ ਹਰਭਜਨ ਸਿੰਘ ਨੇ ਲਿਖਿਆ। ਇੱਕ ਵਿਅੰਗ ਭਰੀ ਵੰਗਾਰ ਸੰਤ ਸਿੰਘ ਸੇਖੋਂ ਨੇ ਲਿਖਿਆ। ਸੰਦਲੀ ਸ਼ਰਬਤ ਦਾ ਗਲਾਸ ਸਰਦਾਰ ਨਾਨਕ ਸਿੰਘ ਨੇ ਲਿਖਿਆ। ਅਜੋਕੇ ਭਾਰਤੀ ਸਾਹਿਤ ਭੰਡਾਰੇ ਦਾ ਅਦੁੱਤੀ ਸ਼ਾਹਕਾਰ ਬਲਰਾਜ ਸਾਹਨੀ ਨੇ ਲਿਖਿਆ। ਪੰਜਾਬੀ ਬਾਲ ਸਲੈਟਰ ਗੁਰਬਚਨ ਸਿੰਘ ਤਾਲਬ ਨੇ ਲਿਖਿਆ। Life as culture history of Malwa doctor Jaspal Singh ਨੇ ਲਿਖਿਆ ਅਤੇ ਕੁਝ ਲੇਖਕ ਬਾਰੇ ਲਿਖਿਆ। ਗੱਲ ਕਰਦੇ ਹਾਂ ਇਸ ਪੁਸਤਕ ਦੀ, ਤਾਂ ਇਸ ਪੁਸਤਕ ਦੇ ਵਿੱਚ ਪਹਿਲਾਂ ਤਾਂ ਗਿਆਨੀ ਗੁਰਦਿੱਤ ਸਿੰਘ ਜੀ ਨੇ ਲਿਖਿਆ ਕਿ ਮੈਂ ਇਹ ਕਿਤਾਬ ਕਿਉਂ ਲਿਖੀ ਹੈ। ਉਸ ਤੋਂ ਬਾਅਦ ਉਹਨਾਂ ਨੇ ਆਪਣੀ ਧਰਮ ਪਤਨੀ ਬਾਰੇ ਜ਼ਿਕਰ ਕੀਤਾ ਹੈ ਜਾਂ ਫੋਟੋ ਦਿੱਤੀ ਹੈ। ਉਹਨਾਂ ਦੀ ਜਿਹੜੀ ਜੀਵਨ ਸਾਥਣ ਸੀ ਇੰਦਰਜੀਤ ਕੌਰ, ਸਾਬਕਾ ਕੁਲਪਤੀ ਉਪ ਕੁਲਪਤੀ ਸੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਅਤੇ ਸਾਬਕਾ ਚੇਅਰਮੈਨ ਸੀ ਸਿਲੈਕਸ਼ਨ ਕਮਿਸ਼ਨ ਭਾਰਤ ਸਰਕਾਰ, ਬਹੁਤ ਉੱਚੇ ਅਹੁਦੇ 'ਤੇ ਰਹੇ ਨੇ ਉਹਨਾਂ ਦੇ ਮਤਲਬ ਪਤਨੀ। ਤਾਂ ਆ ਪੰਜਾਬੀ ਦੇ ਜਿਹੜੇ ਵੱਡੇ ਲੇਖਕ ਮਹਿੰਦਰ ਸਿੰਘ ਰੰਧਾਵਾ, ਉਹਨਾਂ ਬਾਰੇ ਵੀ ਵਿਸ਼ੇਸ਼ ਜ਼ਿਕਰ ਕਰਨਾ ਬਣਦਾ ਹੈ। ਪੰਜਾਬੀ ਦੇ ਵਿੱਚ ਉਹਨਾਂ ਨੇ ਖੁਦ ਆਪਣੀ ਸਵੈ ਜੀਵਨੀ ਜੀਵਨੀ ਲਿਖੀ ਆਪ ਬੀਤੀ, ਜੋ ਕਿ ਬਹੁਤ ਮਹਾਨ ਸਵੈ ਜੀਵਨੀਆਂ ਵਿੱਚ ਆਉਂਦੀ ਹੈ। ਅਤੇ ਚੰਡੀਗੜ੍ਹ ਸ਼ਹਿਰ ਨੂੰ ਵਸਾਉਣ ਦਾ ਸਾਰਾ ਕਾਰਜ ਅਤੇ ਇਹਦੇ ਨਾਲ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੂੰ ਉਚਾਈਆਂ 'ਤੇ ਲਿਜਾਣ ਦਾ ਕੰਮ ਮਹਿੰਦਰ ਸਿੰਘ ਰੰਧਾਵਾ ਜੀ ਦੇ ਹਿੱਸੇ ਆਉਂਦਾ ਹੈ। ਇਸ ਤੋਂ ਬਾਅਦ ਕੁਝ ਕੁਝ ਲੇਖਕਾਂ ਨੇ ਜਿਹੜੇ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ, ਜਿਨ੍ਹਾਂ ਦੇ ਵਿੱਚ ਆ ਗੁਰਬਖਸ਼ ਸਿੰਘ ਵੀ ਆ, ਅੰਮ੍ਰਿਤਾ ਪ੍ਰੀਤਮ ਵੀ ਆ, ਇਹਨਾਂ ਦਾ ਜ਼ਿਕਰ ਹੈ। ਸਭ ਤੋਂ ਪਹਿਲਾ ਲੇਖ ਹੈ ਇਹਦੇ ਵਿੱਚ ਮੇਰੇ ਪਿੰਡ ਦਾ ਮੂੰਹ ਮੱਥਾ। ਮਤਲਬ ਲੇਖਕ ਸ਼ੁਰੂਆਤ ਕਰਦਾ ਹੈ ਕਿ ਮੇਰੇ ਪਿੰਡ ਦਾ ਨਾਮ ਮਿੱਠੇਵਾਲ ਹੈ, ਪਰ ਇਹਦਾ ਜਿਹੜਾ ਪਿਛੋਕੜ ਉਹ ਜੋੜਦਾ ਦੀਨਾ ਕਾਂਗੜ ਪਿੰਡ ਦੇ ਨਾਲ ਜੋੜਦਾ, ਜਿਹੜਾ ਕਿ ਸਾਡੇ ਇੱਧਰ ਨਿਹਾਲ ਸਿੰਘ ਵਾਲਾ ਦੇ ਕੋਲ ਹੈ ਦੀਨਾ ਕਾਂਗੜ ਪਿੰਡ। ਦੀਨਾ ਇੱਕ ਅਲੱਗ ਪਿੰਡ ਹੈ, ਕਾਂਗੜ ਇੱਕ ਅਲੱਗ ਪਿੰਡ ਹੈ, ਜਿੱਥੋਂ ਗੁਰੂ ਸਾਹਿਬ ਨੇ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ ਸੀਗਾ। ਤਾਂ ਇਹਦੇ ਵਿੱਚ ਉਹ ਕੱਚਿਆਂ ਘਰਾਂ ਦੀ ਗੱਲ ਕਰਦਾ ਹੈ ਅਤੇ ਉਹ ਇਹ ਵੀ ਦੱਸਦਾ ਹੈ ਕਿ ਮੇਰੇ ਪਿੰਡ ਦੇ ਵਿੱਚ ਕੋਈ ਜ਼ਿਆਦਾ ਸਹੂਲਤ ਨਹੀਂ ਆ ਸਕੀ। ਟਿਊਬਵੈੱਲ ਭਾਵੇਂ ਉਸ ਵੇਲੇ ਥੋੜ੍ਹੇ ਬਹੁਤ ਆ ਚੁੱਕੇ ਸਨ ਜਾਂ ਆ ਰਹੇ ਸਨ, ਪਰ ਇਸ ਪਿੰਡ ਦੇ ਵਿੱਚ ਹਾਲੇ ਦੂਰ ਹੀ ਸਨ। ਲੇਖਕ ਦੀ ਇੱਕ ਹੀ ਸਿਫਤ ਆ ਕਿ ਉਹ ਆਪਣੇ ਆਪ ਨੂੰ ਜ਼ਿਆਦਾ ਪੇਸ਼ ਨਹੀਂ ਕਰਨ ਦਾ ਯਤਨ ਕਰਦਾ, ਆਪਣੇ ਆਪ ਨੂੰ ਮਤਲਬ ਨਿਮਾਣਾ ਨਿਤਾਣਾ ਜਿਹਾ ਬਣਾ ਕੇ ਇਹਨਾਂ ਲੇਖਾਂ ਦੇ ਵਿੱਚ ਪੇਸ਼ ਕਰਦਾ ਅਤੇ ਇਹਦੀ ਜਿਹੜੀ ਸ਼ਬਦਾਵਲੀ ਆ ਬਹੁਤ ਸੁਆਦਲੀ ਆ।
ਇਸੇ ਕਰਕੇ ਮੈਂ ਕਹਿੰਦਾ ਕਿ ਇਹ ਕਿਤਾਬ ਬਹੁਤ ਮਹੱਤਵਪੂਰਨ ਆ ਪੰਜਾਬੀ ਸਾਹਿਤ ਦੇ ਵਿੱਚ, ਪੰਜਾਬੀ ਸੱਭਿਆਚਾਰ ਦੇ ਵਿੱਚ। ਇਸ ਦੇ ਵਿੱਚ ਮਤਲਬ ਸਾਰਾ ਕੁਛ ਉਸਨੇ ਆਪਣੇ ਪਿੰਡ ਬਾਰੇ ਦੱਸਿਆ। ਤਾਂ ਇੱਕ ਉਹਨਾਂ ਨੇ ਵਿਸ਼ੇਸ਼ ਜ਼ਿਕਰ ਕੀਤਾ ਡਾਕਖਾਨਾ ਖਾਸ। ਇਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਪਿੰਡ ਵਾਲਿਆਂ ਨੇ ਪਿੰਡ ਦੇ ਵਿੱਚ ਉਸ ਵੇਲੇ ਡਾਕਖਾਨੇ ਚੱਲਦੇ ਹੁੰਦੇ ਸਨ ਅਤੇ ਇੱਕ ਬਕਸਾ ਜਿਹਾ ਰੱਖ ਦਿੱਤਾ ਜਾਂਦਾ ਸੀ, ਲੋਹੇ ਦਾ ਬਣਿਆ ਹੋਇਆ ਹੁੰਦਾ ਸੀਗਾ, ਲਾਲ ਰੰਗ ਦੇ ਬਾਲ ਬਾਲਟੀ ਜਿਹੀ ਵਰਗਾ ਹੁੰਦਾ ਸੀ, ਉਹਨੂੰ ਲੈਟਰ ਬਾਕਸ ਕਹਿੰਦੇ ਵੈਸੇ ਤਾਂ। ਤਾਂ ਜਦੋਂ ਕੋਈ ਕਈ ਹਫ਼ਤੇ ਉਸ ਦੇ ਵਿੱਚ ਕਿਸੇ ਨੇ ਨਾ ਲੈਟਰ ਪਾਇਆ ਨਾ ਕਿਸੇ ਦਾ ਆਇਆ, ਤਾਂ ਪਿੰਡ ਦੇ ਲੋਕਾਂ ਨੇ ਮਤਲਬ ਗੁੱਸਾ ਉਹਨਾਂ ਨੂੰ ਇੰਨਾ ਆਇਆ ਕਿ ਉਹਨਾਂ ਨੇ ਉਸ ਲੈਟਰ ਬਾਕਸ ਨੂੰ ਜਾਂ ਉਸ ਬਾਲਟੇ ਜਿਹੇ ਨੂੰ ਬਲਦਾਂ ਦੀ ਜਿਹੜੀ ਪੰਜਾਲੀ ਹੁੰਦੀ ਆ, ਹਲ ਪੰਜਾਲੀ, ਉਹਦੇ ਪਿੱਛੇ ਪਾ ਕੇ ਅਤੇ ਖਿੱਚ ਕੇ ਤੋੜ ਕੇ ਭੰਨ ਕੇ ਸੁੱਟ ਦਿੱਤਾ। ਪਰ ਇਹ ਉਸੇ ਤਰੀਕੇ ਨਾਲ ਚੱਲਦਾ ਰਿਹਾ। ਪਿੰਡ ਦੇ ਸਕੂਲ ਬਾਰੇ ਉਹਨਾਂ ਨੇ ਜ਼ਿਕਰ ਕੀਤਾ। ਇਹ ਲੇਖਕ ਦਾ ਮਤਲਬ ਨਿੱਜੀ ਜੀਵਨ ਬਾਰੇ ਆ, ਪਰ ਫਿਰ ਵੀ ਜ਼ਿਕਰ ਕਰਨਾ ਬਣਦਾ ਕਿ ਇਹ ਤਕਰੀਬਨ ਉੱਨੀ ਸੌ ਪੰਜਾਹ ਦੀਆਂ ਪਚਵੰਜਾ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ, ਜਿੱਥੇ ਸਕੂਲ ਤਾਂ ਬਣਿਆ ਪਰ ਉਸ ਦੇ ਵਿੱਚ ਕੋਈ ਵੀ ਪੜ੍ਹਨ ਵਾਲੇ ਲੋਕ ਨਹੀਂ ਸੀ, ਕਿਉਂਕਿ ਉਸ ਵੇਲੇ ਲੋਕਾਂ ਦਾ ਜਿਹੜਾ ਬਹੁਤਾ ਰੁਝਾਨ ਸੀਗਾ ਖੇਤੀਬਾੜੀ ਵੱਲ ਹੁੰਦਾ ਸੀਗਾ, ਪੜ੍ਹਾਈ ਵੱਲ ਬਹੁਤ ਘੱਟ ਹੁੰਦਾ ਸੀਗਾ। ਆਹ ਇੱਕ ਗੱਲ ਅੰਤ ਦੇ ਵਿੱਚ ਲੇਖਕ ਕਿਉਂਕਿ ਪੰਜਾਬੀ ਦਾ ਬੜਾ ਵੱਡਾ ਵਿਦਵਾਨ ਆ, ਉਹ ਆਪਦੀਆਂ ਗੱਲਾਂ ਨੂੰ ਮਿਥਿਹਾਸ ਦੇ ਨਾਲ ਵੀ ਜੋੜਦਾ। ਇੱਕ ਗੱਲ ਉਹ ਕਹਿੰਦਾ ਜੋ ਪਿੰਡ ਦੇ ਸਾਰੇ ਲੋਕਾਂ ਬਾਰੇ ਆ ਕਿ ਭਾਵੇਂ ਪਿੰਡ ਦੇ ਲੋਕ ਗਰੀਬ ਸੀ, ਪਰ ਇੱਕ ਚੀਜ਼ ਉਹ ਮਹੱਤਵਪੂਰਨ ਦੱਸਦਾ ਕਿ ਉਹਨਾਂ ਕੋਲ ਸਬਰ ਅਤੇ ਸੰਤੋਖ ਸੀ। ਆਹ ਨਮੂਨਾ 'ਤੇ ਤੁਸੀਂ ਦੇਖੋ, ਕਹਿੰਦੇ ਸ਼ਿਵ ਅਤੇ ਪਾਰਵਤੀ ਜੀ ਇੱਕ ਥਾਂ 'ਤੇ ਲੰਘੇ ਜਾਂਦੇ ਸੀ। ਇੱਕ ਗਰੀਬ ਜਿਹੇ ਬੰਦੇ ਉੱਤੇ ਪਾਰਵਤੀ ਦਾ ਮਨ ਪਸੀਜ ਗਿਆ। ਕਿਹਾ, ਭੋਲੇਨਾਥ, ਇਸ ਨੂੰ ਵੀ ਕੁਝ ਦੌਲਤ ਬਖਸ਼ੋ, ਵਿਚਾਰਾ ਕਿਵੇਂ ਤੰਗੀ ਦੇ ਦਿਨ ਕੱਟਦਾ ਹੈ, ਮੈਨੂੰ ਤਾਂ ਤਰਸ ਆਉਂਦਾ। ਸ਼ਿਵ ਸ਼ੰਭੂ ਬੋਲੇ, ਭਲੀਏ ਲੋਕੇ, ਇਸ ਦੀ ਕਿਸਮਤ ਵਿੱਚ ਦੌਲਤ ਹੈ ਹੀ ਨਹੀਂ, ਅਜਮਾ ਕੇ ਦੇਖ ਲੈ। ਅਖੇ ਜੀ ਦੇਵ ਨੇਤ ਨਾਲ ਉਸ ਰਾਹ ਜਾਂਦੇ ਬੰਦੇ ਅੱਗੇ ਮੋਹਰਾਂ ਦੀਆਂ ਥੈਲੀਆਂ ਡਿੱਗ ਪਈਆਂ। ਉੱਧਰ ਉਸ ਗਰੀਬ ਬੰਦੇ ਦੇ ਮਨ ਵਿੱਚ ਆਈ ਬਈ ਜੇ ਅੰਨ੍ਹੇ ਹੋ ਜਾਈਏ ਫਿਰ ਕਿਵੇਂ ਟੁਰੀਦਾ ਏ, ਲਓ ਉੱਥੋਂ ਤੱਕ ਅੱਖਾਂ ਮੀਚ ਕੇ ਟੁਰ ਕੇ ਹੀ ਦੇਖ ਲੈਂਦੇ ਹਾਂ। ਉਹ ਅੰਨ੍ਹਾ ਬਣ ਕੇ ਟੁਰਿਆ ਅਤੇ ਥੈਲੀਆਂ ਉਸ ਅੰਨ੍ਹੇ ਹੋਣ ਦੇ ਤਜਰਬਾ ਕਾਲ ਵਿੱਚ ਉੱਥੇ ਦੀਆਂ ਉੱਥੇ ਪਈਆਂ ਰਹਿ ਗਈਆਂ। ਪਾਰਬਤੀ ਨੇ ਤਾਂ ਕਿਸਮਤ ਦੀ ਗੱਲ ਪਤਾ ਨਹੀਂ ਕਿਸ ਤਰੀਕੇ ਨਾਲ ਮੰਨੀ ਹੋਣੀ ਆ, ਪਰ ਮੇਰੇ ਲਈ ਤਾਂ ਜੈ ਭੋਲੇਨਾਥ ਜੈ ਸ਼ਿਵ ਸ਼ੰਭੂ ਦੇ ਜੈਕਾਰੇ ਲਾ ਕੇ ਇਸ ਸ਼ਿਵ ਸਿਧਾਂਤ ਦੇ ਮੰਨ ਲੈਣ ਬਿਨਾਂ ਕੋਈ ਚਾਰਾ ਨਹੀਂ। ਇਸ ਤੋਂ ਅਗਲਾ ਜਿਹੜਾ ਲੇਖ ਹੈ, ਜਿਹੜਾ ਕਿ ਦਸਵੀਂ ਜਮਾਤ ਦੇ ਵਿੱਚ ਵੀ ਹੈ, ਮੇਰੇ ਵੱਡੇ ਵਡੇਰੇ।
ਜਿਸ ਦੇ ਵਿੱਚ ਲੇਖਕ ਨੇ ਆਪਣੇ ਵੱਡੇ ਵਡੇਰਿਆਂ ਦਾ ਜ਼ਿਕਰ ਕੀਤਾ ਕਿ ਜਿਹੜੇ ਕਿ ਬਹੁਤੇ ਕੋਈ ਮਤਲਬ ਆਪਣੇ ਵੇਲੇ ਦੇ ਕੋਈ ਨਵਾਬ, ਕੋਈ ਕਲਰਕ ਨਹੀਂ ਸਨ, ਜਗੀਰਦਾਰ, ਵਿਸਵੇਦਾਰ ਨਹੀਂ ਸਨ, ਪਰ ਆਪਣੀ ਤਾਕਤ ਵੱਲੋਂ ਬਹੁਤ ਜ਼ਿਆਦਾ ਮਸ਼ਹੂਰ ਸਨ, ਜਿਨ੍ਹਾਂ ਦੇ ਚਾਰ ਨਾਂ ਸਨ: ਦਾਸ, ਪੁੰਨੂ, ਰਾਮ ਦਿੱਤਾ ਅਤੇ ਸਾਹਿਬ ਸਿੰਘ। ਚਾਰੇ ਭਰਾ ਕੱਦ ਕਾਠ ਵੱਲੋਂ ਇੰਨੇ ਨਰੋਏ ਅਤੇ ਦੱਬ ਕੇ ਵਾਹੁਣ ਵਾਲੇ ਅਤੇ ਰੱਜ ਕੇ ਖਾਣ ਵਾਲੇ ਸਨ। ਇਸ ਦਾ ਮਤਲਬ ਉਹ ਇੱਕ ਜ਼ਿਕਰ ਕਰਦਾ ਹੈ ਕਿ ਮਤਲਬ ਉਹਨਾਂ ਦੇ ਨੇੜੇ ਪਿੰਡ ਸੀ ਛਾਪੇ, ਉਹ ਉਹਨਾਂ ਦੀ ਰਿਸ਼ਤੇਦਾਰੀ ਸੀ। ਉਹਨਾਂ ਨੇ ਇਹਨਾਂ ਦੇ ਚਾਰੇ ਭਰਾਵਾਂ ਨੂੰ ਬੁਲਾ ਲਿਆ। ਉਹ ਹਲ ਵਾਹੁੰਦੇ ਵਿੱਚੇ ਛੱਡ ਕੇ ਉੱਥੇ ਚਲੇ ਗਏ ਅਤੇ ਉਹਨਾਂ ਦਾ ਇੱਕ ਕੜਾਹਾ ਪ੍ਰਸ਼ਾਦ ਦਾ ਸਾਰਾ ਚਟਮ ਕਰ ਗਏ ਚਾਰੇ ਭਰਾ। ਉਹਨਾਂ ਦੀ ਖੁਰਾਕ ਹੀ ਇੰਨੀ ਸੀ, ਉਹਨਾਂ ਦੀ ਜ਼ੋਰਾਵਰੀ ਇੰਨੀ ਸੀ, ਕਿਉਂਕਿ ਲੋਕ ਉਦੋਂ ਹੱਥੀਂ ਕੰਮ ਕਰਦੇ ਸੀ। ਇਹ ਅੱਜ ਤੋਂ ਲਗਭਗ ਅੱਸੀ ਸਾਲ ਪਹਿਲਾਂ ਦੀਆਂ ਗੱਲਾਂ ਲੇਖਕ ਆਪਣੇ ਬਾਰੇ ਕਰ ਰਿਹਾ। ਇਸ ਤੋਂ ਬਾਅਦ ਉਹਨਾਂ ਨੇ ਇੱਕ ਭਲਵਾਨ ਦੀ ਗੱਲ ਕੀਤੀ ਅਤੇ ਪਿੰਡ ਦਾ ਚੌਧਰੀ ਚੜਤ ਸਿੰਘ ਬਾਬੇ ਕੋਲ ਆਇਆ ਅਤੇ ਕਹਿੰਦਾ, ਤੁਹਾਡੇ ਬਿਨਾਂ ਇਸ ਭਲਵਾਨ ਨਾਲ ਕੋਈ ਲੜ ਨਹੀਂ ਸਕਦਾ। ਤਾਂ ਜਿਸ ਦਿਨ ਮਤਲਬ ਕੁਸ਼ਤੀ ਹੋਣੀ ਹੁੰਦੀ ਹੈ, ਪਹਿਲਾਂ ਬਾਬਾ ਕਹਿੰਦਾ ਪਿੰਡ ਦੇ ਚੌਧਰੀ ਨੂੰ, ਦੇਖੀਂ ਕਿਤੇ ਕਬੀਲਦਾਰ ਬੰਦੇ ਨੂੰ ਮਰਵਾ ਨਾ ਦੇਈਂ। ਤਾਂ ਉਹ ਪਹਿਲਵਾਨ ਵੀ ਮਤਲਬ ਹੰਕਾਰਿਆ ਫਿਰਦਾ ਸੀ। ਉਹਦਾ ਨਿਹਾਰੀਆਂ ਖਾ ਖਾ ਗੁੰਨਿਆ ਸਰੀਰ ਅਤੇ ਕਰਤੱਬੀ ਜੁੱਸਾ ਦੇਖ ਕੇ ਸਾਰੇ ਲੋਕ ਹੈਰਾਨ ਸਨ ਬਈ ਐਡਾ ਚੁਸਤ ਜਵਾਨ, ਇਹਦੇ ਨਾਲ ਕੌਣ ਘੁਲੂਗਾ। ਤਾਂ ਜਦੋਂ ਬਾਬਾ ਉਹਦੇ ਸਾਹਮਣੇ ਆਇਆ ਤਾਂ ਪਹਿਲਵਾਨ ਬੋਲਦਾ, ਕਿਉਂ ਵਿਚਾਰੇ ਕਬੀਲਦਾਰ ਬੰਦੇ ਨੂੰ ਮਰਵਾਉਣ ਲੱਗੇ ਹੋ? ਕਿਸੇ ਪਹਿਲਵਾਨ ਨੂੰ ਕੱਢੋ ਜੇ ਦੋ ਦੋ ਹੱਥ ਕਰਨੇ ਹੀ ਹਨ। ਬਾਬੇ ਪੁੰਨੂ ਨੇ ਧੀਰਜ ਨਾਲ ਕਿਹਾ, ਕੋਈ ਨਾ ਭਾਈ ਪਹਿਲਵਾਨ, ਕਦੇ ਫੇਰ ਕੱਢਾਂਗੇ, ਪਹਿਲਾਂ ਤੂੰ ਮੇਰੇ ਅੱਖੜ ਜਿਹੇ ਬੰਦੇ ਨਾਲ ਹੀ ਦੋ ਹੱਥ ਕਰਕੇ ਦੇਖ ਲੈ। ਤਾਂ ਇੱਕ ਦੋ ਹੱਥ ਕਰਨ ਪਿੱਛੋਂ ਬਾਬੇ ਪੁੰਨੂ ਨੇ ਪਹਿਲਵਾਨ ਦੀ ਠੋਡੀ ਹੇਠਾਂ ਕੂਹਣੀ ਦਾ ਹੋੜਾ ਦੇ ਕੇ ਮਗਰੋਂ ਗਰਦਨ ਵੱਲੋਂ ਵਲੇਵੇਂ ਨਾਲ ਉਤਾਂਹ ਨੂੰ ਉਗਾਸ ਕੇ ਪਹਿਲਵਾਨ ਨੂੰ ਧਰਤੀ ਤੋਂ ਬਾਹਾਂ ਉੱਪਰ ਉੱਤੇ ਵੱਲ ਨੂੰ ਅਜਿਹਾ ਚੁੱਕਿਆ ਕਿ ਉਸਦੇ ਪੈਰ ਧਰਤੀ ਵੱਲੋਂ ਉੱਚੇ ਹੋ ਗਏ। ਸਾਰਾ ਭਾਰ ਠੋਡੀ ਤੇ ਗਰਦਨ ਉੱਤੇ ਆ ਪਿਆ। ਥੋੜ੍ਹੇ ਚਿਰ ਪਿੱਛੋਂ ਉਸਦੇ ਅੱਖਾਂ ਦੇ ਆਨੇ ਬਾਹਰ ਆਉਣ ਲੱਗੇ, ਸਿਰ ਚਕਰਾਇਆ ਤੇ ਘੋਰੜੂ ਵੱਜਣ ਲੱਗਾ। ਪਹਿਲਵਾਨ ਦੇ ਸਾਥੀ ਡੌਰ ਭੌਰ ਹੋ ਕੇ ਵੇਖਣ ਲੱਗੇ। ਮਸਾਂ ਮਸਾਂ ਇਸ਼ਾਰਿਆਂ ਨਾਲ ਜਾਨ ਬਖਸ਼ਾਉਣ ਦਾ ਵਾਸਤਾ ਪਾ ਕੇ ਪਹਿਲਵਾਨ ਨੇ ਮਸਾਂ ਖਹਿੜਾ ਛੁਡਾਇਆ। ਬਾਬਾ ਵਾਰ-ਵਾਰ ਕਹੇ, ਹਲੇ ਅਸੀਂ ਘੁਲੇ ਨਹੀਂ, ਸਾਡਾ ਦੁਬਾਰੇ ਮੁਕਾਬਲਾ ਕਰਾਓ। ਪਰ ਪਹਿਲਵਾਨ ਆਪਦਾ ਪੱਤਰਾ ਵਾਚ ਕੇ ਤੁਰਦਾ ਬਣਿਆ।
ਇਸੇ ਤਰੀਕੇ ਨਾਲ ਇਹ ਕਹਾਣੀ ਦਸਵੀਂ ਜਮਾਤ ਦੇ ਵਿੱਚ ਨਹੀਂ ਹੈ, ਪਰ ਇਸ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਇੱਕ ਮਾਰ ਖੁੰਡੇ ਢੱਠੇ ਦੀ ਬੜੀ ਦਹਿਸ਼ਤ ਹੁੰਦੀ ਸੀ, ਤਾਂ ਬਾਬੇ ਦਾਸ ਨੇ ਉਸ ਦੇ ਅਜਿਹਾ ਇੱਕ ਸੱਟ ਮਾਰੀ ਕਿ ਉਸਦਾ ਇੱਕ ਸਿੰਗ ਟੁੱਟ ਗਿਆ ਅਤੇ ਉਹ ਬਾਅਦ ਦੇ ਵਿੱਚ ਕਦੇ ਵੀ ਬਾਬੇ ਦੀ ਆਵਾਜ਼ ਸੁਣ ਕੇ ਦੂਰ ਭੱਜ ਜਾਂਦਾ ਸੀਗਾ। ਸੋ ਅਜਿਹੀਆਂ ਗੱਲਾਂ ਦਾ ਜ਼ਿਕਰ ਉਹਨੇ ਆਪਣੇ ਵੱਡ ਵਡੇਰਿਆਂ ਬਾਰੇ ਕੀਤਾ ਕਿ ਇੱਕ ਉਹਨਾਂ ਨੇ ਜ਼ਿਕਰ ਕੀਤਾ ਕਿ ਇੱਕ ਵਾਰ ਉਸਦੇ ਬਜ਼ੁਰਗ ਕਾਫੀ ਸਾਰੀਆਂ ਮਿਰਚਾਂ ਤੋੜ ਲਿਆਏ ਕਿਸੇ ਜ਼ਿਮੀਂਦਾਰ ਦੇ ਕੋਲੋਂ, ਜਾਂ ਇੱਕ ਉਹਨਾਂ ਦਾ ਦਾਦਾ ਸ਼ਹਿਤੂਤ ਦਾ ਦਰਖਤ ਆਪਣੇ ਮੋਢਿਆਂ 'ਤੇ ਚੱਕ ਕੇ ਲੈ ਆਇਆ ਜਾਂ ਖਿੱਚ ਕੇ ਆਪਣੇ ਘਰ ਲੈ ਆਇਆ। ਅਤੇ ਇਸ ਤਰੀਕੇ ਨਾਲ ਕਿੱਕਰ ਦੀ ਗੇਲੀ ਇੱਕ ਵਾਰ ਉਹ ਲੈ ਆਇਆ ਘਰ, ਤਾਂ ਉਹ ਗੇਲੀ ਜਦੋਂ ਨੱਬੇ ਵਰ੍ਹੇ ਬਾਅਦ ਚੜ੍ਹਾਈ ਗਈ ਤਾਂ ਪਿੰਡ ਦੇ ਅੱਠ ਦਸ ਗੱਭਰੂ ਨੌਜਵਾਨ ਚੋਣਵੇਂ ਪੂਰੇ ਮਤਲਬ ਲਾਉਣੇ ਪਏ, ਜਿਹੜੇ ਜਿਹੜੀ ਲਟੈਣ ਨੂੰ ਬਾਬਾ ਜਾਂ ਗੇਲੀ ਨੂੰ ਇਕੱਲਾ ਖਿੱਚ ਲਿਆਇਆ ਸੀ, ਉਹਨੂੰ ਅੱਠ ਦਸ ਨੌਜਵਾਨਾਂ ਨੇ ਮਤਲਬ ਚੜ੍ਹਾਇਆ। ਅਤੇ ਬਾਬਿਆਂ ਦੀ ਇੱਕ ਭੈਣ ਵੀ ਅਜਿਹੀ ਸੀ ਜਿਹੜੀ ਕਿ ਪਿੰਡ ਚੜੈਕ ਵਿਆਹੀ ਹੋਈ ਸੀ। ਸਾਡੇ ਇੱਧਰ ਮੋਗੇ ਜ਼ਿਲ੍ਹੇ ਦੇ ਵਿੱਚ ਹੀ ਆ ਪਿੰਡ ਚੜੈਕ, ਘੋਲੀਏ ਦੇ ਬਿਲਕੁਲ ਨਾਲ ਹੈ। ਅਤੇ ਪਹਿਲਵਾਨ ਇੱਕ ਹਰ ਰੋਜ਼ ਮੁਗਦਰ ਚੱਕਦਾ ਹੁੰਦਾ ਸੀਗਾ ਅਤੇ ਬਾਬਿਆਂ ਦੀ ਭੈਣ, ਅੱਗੇ ਲੋਕ ਬਾਹਰ ਹੀ ਜਾਂਦੇ ਹੁੰਦੇ ਸੀਗੇ, ਅਤੇ ਜਦੋਂ ਉਹ ਬਾਹਰ ਵਗੈਰਾ ਜਾਂਦੇ ਸੀਗੇ ਤਾਂ ਬੀਬੀ ਸੀ ਜਿਹੜੀ, ਉਹਨੇ ਮੁਗਦਰ ਚਲਾ ਕੇ ਇੱਕ ਤੋਂ ਦੂਜੇ ਥਾਂ ਮਾਰਿਆ, ਜਿਹਦੇ ਨਾਲ ਖੋਲੇ ਦੀ ਕੰਧ ਢਹਿ ਗਈ। ਜਦੋਂ ਪਹਿਲਵਾਨ ਨੂੰ ਪਤਾ ਲੱਗਿਆ ਤਾਂ ਉਹ ਹੈਰਾਨ ਰਹਿ ਗਿਆ ਕਿ ਇੰਨੀ ਤਾਕਤ ਵਾਲਾ, ਬਲ ਵਾਲਾ ਬੰਦਾ ਕੌਣ ਆ। ਜਦੋਂ ਉਸਨੂੰ ਪਤਾ ਲੱਗਿਆ ਕਿ ਇਹ ਕੰਮ ਬਾਬਿਆਂ ਦੀ ਭੈਣ ਨੇ ਕੀਤਾ, ਤਾਂ ਉਹ ਇੱਕ ਸੌ ਇੱਕ ਰੁਪਈਆ ਲੈ ਕੇ, ਸੁੱਚੇ ਤਿੱਲੇ ਵਾਲਾ ਤਿਉਰ ਲੈ ਕੇ ਬਾਬਾ ਉਹਨਾਂ ਦੀ ਭੈਣ ਕੋਲ ਗਿਆ ਅਤੇ ਨਜ਼ਰਾਨਾ ਪੇਸ਼ ਕਰਦਿਆਂ ਕਿਹਾ, ਚਾਚੀ, ਤੂੰ ਅੱਜ ਤੋਂ ਮੇਰੀ ਧਰਮ ਦੀ ਭੈਣ ਹੋਈ, ਬਸ ਅੱਜ ਤੋਂ ਬਾਅਦ ਮੈਂ ਪਹਿਲਵਾਨੀ ਛੱਡੀ ਅਤੇ ਤੇਰੇ ਮੈਂ ਸਿਰਫ ਦਰਸ਼ਨਾਂ ਲਈ ਆਇਆ। ਕਹਿੰਦੇ ਜਿੰਨਾ ਚਿਰ ਉਹ ਪਹਿਲਵਾਨ ਜਿਉਂਦਾ ਰਿਹਾ, ਬਾਬਿਆਂ ਦੀ ਭੈਣ ਭੈਣ ਨੂੰ ਤਿਉਰ ਅਤੇ ਕੱਪੜੇ ਲੀੜੇ ਦਿੰਦਾ ਰਿਹਾ। ਇਸੇ ਤਰੀਕੇ ਨਾਲ ਉਹਨਾਂ ਦੇ ਜਿਹੜੇ ਭਾਣਜੇ ਸੀ, ਉਹ ਵੀ ਬਹੁਤ ਨਾਮੀ ਪਹਿਲਵਾਨ ਬਣੇ। ਮੰਗਲ ਸਿੰਘ ਨਾਮੀ ਪਹਿਲਵਾਨ ਹੋਇਆ ਅਤੇ ਜਿਹੜਾ ਕਿ ਸਵਾ ਸਵਾ ਮਣ ਦੀਆਂ ਮੂੰਗਲੀਆਂ ਫੇਰਿਆ ਕਰਦਾ। ਸਵਾ ਮਣ ਪੰਜਾਹ ਕਿੱਲੋ ਨੂੰ ਕਹਿ ਦਿੱਤਾ ਜਾਂਦਾ ਹੈ। ਦੋਨੋਂ ਹੱਥਾਂ ਦੇ ਵਿੱਚ ਪੰਜਾਹ ਮਣ ਦੀ ਮੂੰਗਲੀ ਫੇਰਨਾ ਦੇਖ ਲਓ ਕਿੱਡਾ ਵੱਡਾ ਕੰਮ ਹੋ ਸਕਦਾ। ਅੱਜ ਕੱਲ੍ਹ ਤਾਂ ਕਿਸੇ ਮਨੁੱਖ ਤੋਂ ਪੰਜਾਹ ਕਿੱਲੋ ਕਈਆਂ ਤੋਂ ਵਜ਼ਨ ਨਹੀਂ ਚੱਕਿਆ ਜਾਂਦਾ। ਸੋ ਲੇਖਕ ਮਤਲਬ ਆਪਣੇ ਇਹਨਾਂ ਗੱਲਾਂ ਦੇ ਰਾਹੀਂ ਬਹੁਤ ਖੂਬਸੂਰਤ ਭਾਸ਼ਾ ਦੇ ਨਾਲ, ਬਹੁਤ ਸਵਾਦਲੀ ਭਾਸ਼ਾ ਦੇ ਨਾਲ ਆਪਣੇ ਸੱਭਿਆਚਾਰ ਬਾਰੇ, ਆਪਣੇ ਬਜ਼ੁਰਗਾਂ ਬਾਰੇ ਜ਼ਿਕਰ ਕਰਦਾ, ਜਿਹਦੇ ਵਿੱਚ ਸਾਡੇ ਪੁਰਾਣੇ ਪੰਜਾਬੀ ਸੱਭਿਆਚਾਰ ਦਾ ਜ਼ਿਕਰ ਹੈ, ਜਿਹਦੇ ਵਿੱਚ ਲੋਕ ਕੰਮ ਕਰਨ ਵਾਲੇ, ਸਾਦਾ ਪਹਿਨਣ ਵਾਲੇ, ਸਾਦਾ ਖਾਣ ਵਾਲੇ ਅਤੇ ਪੂਰੀ ਜਾਨ ਵਾਲੇ ਸਨ। ਪਰ ਅੱਜ ਕੱਲ੍ਹ ਦੇ ਸਮੇਂ ਵਿੱਚ ਅਜੇ ਅਜਿਹੀ ਕਿਤਾਬ ਦੀ ਹੋਰ ਮਹੱਤਤਾ ਬਣ ਜਾਂਦੀ, ਜਿਹਦੇ ਵਿੱਚ ਲੋਕ ਲੋਕਾਂ ਕੋਲ ਦਿਖਾਵਾ ਬਹੁਤ ਹੈ, ਉਹਨਾਂ ਕੋਲ ਖੂਬਸੂਰਤ ਕੱਪੜੇ ਹੈ, ਉਹਨਾਂ ਕੋਲ ਬਹੁਤ ਕੁਛ ਹੈ, ਪਰ ਉਹ ਸਰੀਰਕ ਤੌਰ 'ਤੇ ਬਹੁਤ ਕਮਜ਼ੋਰ ਨੇ। ਸੋ ਇਹ ਸੀ ਇਸ ਕਿਤਾਬ ਦੀ ਝਾਕੀ ਦੇ ਦੋ ਲੇਖ। ਮੈਂ ਯਤਨ ਕਰਦਾ ਰਹਾਂਗਾ ਅੱਗੇ ਇਸ ਕਿਤਾਬ ਦੇ ਵਿੱਚੋਂ ਤੁਹਾਨੂੰ ਬਹੁਤ ਕੁਝ ਦੱਸਣ ਦਾ। ਸੱਚਮੁੱਚ ਇਕੱਲਾ ਇਕੱਲਾ ਲੇਖ ਬੜਾ ਕਮਾਲ ਦਾ ਏ। ਮੈਂ ਕੱਲ੍ਹ ਇਸ ਕਿਤਾਬ 'ਤੇ ਹੋਰ ਜ਼ਿਕਰ ਕਰਾਂਗਾ। ਜਿਹੜੇ ਵੀ ਲੋਕ U G C NET, M A Punjabi, P C S ਦੇ ਵਿੱਚ ਪੰਜਾਬੀ ਇਹ ਆਪਸ਼ਨਲ ਵਜੋਂ ਲੈਣਾ ਚਾਹੁੰਦੇ ਨੇ ਜਾਂ ਆਈ ਏ ਐਸ ਦੇ ਵਿੱਚ, ਉਹ ਇਸ ਕਿਤਾਬ ਨੂੰ ਛੱਡੇ ਬਿਨਾਂ ਮਤਲਬ ਜਾ ਨਹੀਂ ਸਕਦੇ ਗੇ ਜਾਂ ਕਰ ਨਹੀਂ ਸਕਦੇ ਗੇ। ਖੋਜ ਕਾਰਜਾਂ ਦੇ ਵਿੱਚ ਇਸ ਕਿਤਾਬ ਦਾ ਖਾਸ ਮਹੱਤਵ ਹੈ। ਤੁਸੀਂ ਜੋ ਵੀ ਖੋਜ ਕਾਰਜ ਦੀ ਕਿਤਾਬ ਜਾਂ ਪੰਜਾਬੀ ਸੱਭਿਆਚਾਰ ਦੇ ਖੋਜ ਕਾਰਜ ਦੀ ਕਿਤਾਬ ਦੇਖੋਗੇ, ਉਸ ਦੇ ਵਿੱਚ ਗਿਆਨੀ ਗੁਰਦਿੱਤ ਸਿੰਘ ਜੀ ਦੀ ਕਿਤਾਬ ਮੇਰਾ ਪਿੰਡ ਦਾ ਜ਼ਿਕਰ ਲਾਜ਼ਮੀ ਹੈ। ਸੋ ਇਹ ਕਿਤਾਬ ਸਿਰਫ ਖੋਜ ਕਾਰਜ ਲਈ ਨਹੀਂ, ਆਮ ਤੌਰ 'ਤੇ ਵੀ ਪੜ੍ਹਨ ਦੇ ਲਈ ਬਹੁਤ ਮਹੱਤਵਪੂਰਨ ਹੈ। ਸੋ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਦੇ ਲਈ। ਧੰਨਵਾਦ ਜੀ।